ਦੀ ਯਾਦ ਵੀ ਕਰਦੇ ਕਿ ਕਿਹੋ ਜਿਹਾ ਬੱਸ ਦੀਆਂ ਰਵਾਤ ਹੋ ਰਾ। ਬੜੀ ਤੁਸੀਂ ਜਨਰਤ ਮਿਹਨਤ ਕਰਦੇ ਹੋ। ਫਸਟ ਜੀਵਨ ਭਾਗੀ ਦਹਾਸੀ।ਔਰ ਇਸ ਵਾਰ ਜੋ ਪੰਜਾਬ ਨੂੰ ਹਨੇਰੀ ਮਾਰ ਪਈ ਹੈ। ਉਹ ਮਨ ਕਰਦਾ ਕਿ ਪਿਛਲੇ 40-50 ਸਾਲ 88 ਦੇ ਹੜ੍ਹਾਂ ਦੇ ਵਿੱਚ ਵੀ ਮੈਂ ਸੇਵਾ ਕੀਤੀ ਸੀ ਬੰਨ ਬਰਦਾ ਮੌਕਾ ਮਿਲਿਆ ਸੀ। ਸ੍ਰੀ ਵੈਗੁਰ ਜੀ ਕੀ ਫਤਿਹ। ਅੱਜ ਹਲਕਾ ਕਨੌਰ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਜਿਹੜਾ ਮੁਆਵਜ਼ਾ ਦੇਣ ਦੇ ਲਈ ਆਏ ਸੀ ਸੋ ਸਾਡੇ ਜਿਹੜੇ ਤਿੰਨ ਪਿੰਡਾਂ ਨੂੰ ਅੱਜ ਮੁਆਵਜ਼ਾ ਜਿਹੜਾ ਵੰਡਿਆ ਗਿਆ ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸਾਡੇ ਮੰਤਰੀ ਸਾਹਿਬ ਦਾ ਤੇ ਸਾਰੇ ਜਿਹੜੇ ਪ੍ਰਸ਼ਾਸਨ ਦਾ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ মিডিਆ ਨੂੰ ਜਿਹੜਾ ਉਹ ਜ਼ਰੂਰ ਇਹਦੀ ਜਾਣਕਾਰੀ ਜਿਹੜਾ ਪ੍ਰੀਫ ਕਰ ਦੇਣ ਧੰਨਵਾਦ ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭੋਰਾਸਿਕ ਮਾਨ ਜੀ ਨੇ ਵਾਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਦਿਵਾਲੀ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਦੇ ਅਸੀਂ ਘਰਾਂ ਦੇ ਵਿੱਚ ਜਿਹੜੀ ਮੁਆਵਜ਼ਾ ਦਾ ਅਸੀਂ ਪਹੁੰਚੇਗੀ ਅੱਜ ਜਿਹੜੇ 3 ਪਿੰਡ ਹੈ ਇਹਨਾਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਘਰੌਰ ਤੋਂ ਔਰ ਬਾਕੀ ਸਾਰਿਆਂ ਦਾ ਵੀ ਸਾਡੀ ਕੋਸ਼ਿਸ਼ ਹੈ ਕਿ ਦਿਵਾਲੀ ਤੋਂ ਪਹਿਲਾਂ 40 ਪਿੰਡ ਪਰ ਹਾਂਜੀ 45 ਹਾਂਜੀ 45 45 ਪਿੰਡਾਂ ਦਾ ਜਿਹੜਾ ਮੁਆਵਜ਼ਾ ਦਿਵਾਲੀ ਤੋਂ ਪਹਿਲਾਂ ਪਹੁੰਚ ਜਾਏਗਾ ਬਾਕੀ ਸਭ ਦਾ ਵੀ ਜਿਹੜੇ ਵਿੱਚ ਕਿਸਾਨ ਮਜ਼ਦੂਰ ਔਰ ਜੇ ਕੋਈ ਪਿੰਡ ਦਾ ਦੁਕਾਨਦਾਰ ਦਾ ਹੋਰ ਜਿਹੜਾ ਵੀ ਬੰਦਾ ਜਿਹਦਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ ਉਹਨਾਂ ਦਾ ਚਾਹੇ ਉਹਦੀ ਫਸਲ ਖਰਾਬ ਹੋਈ ਹੈ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਤੇ ਉਹਦੇ ਵਿੱਚ ਇਹ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਜਿਹੜਾ ਕੋਈ ਵੀ ਜਿਹੜੀ ਸਟੇਟ ਗਵਰਨਮੈਂਟ ਹੈ ਜਿਹੜੀ ਕਿ ਮਾਨ ਸਰਕਾਰ ਜਿਹੜੀ ਪੰਜਾਬ ਦੀ ਹੈ ਉਹ 1 ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਦੇ ਰਹੀ ਹੈ ਔਰ ਇੱਕ ਸਭ ਤੋਂ ਜ਼ਿਆਦਾ ਮੁਆਵਜ਼ਾ ਜਿਹੜਾ ਹੈਗਾ 20000 ਰੁਪਏ ਪਰ ਇੱਕ ਜਿਹਦੇ ਚੋਂ 15000 ਰੁਪਏ ਤੱਕ ਦੀ ਵੀ ਜਿਹੜੀ ਸਟੇਟ ਗਵਰਨਮੈਂਟ ਆਪਣੇ ਕੋਲੋਂ ਪਾ ਕੇ ਦੇ ਰਹੀ ਹੈ ਇਸੇ ਤਰ੍ਹਾਂ ਜਿਹੜਾ ਘਰਾਂ ਦਾ ਜਿਹੜਾ ਰਿਪੇਅਰ ਦਾ 6000 ਹੁੰਦਾ ਸੀਗਾ ਉਹ 4000 ਚ ਵੀ ਸਰਕਾਰ ਹੈ ਬਾਕੀ ਸਾਰਾ ਪੈਸਾ ਆਪਣੇ ਕੋਲੋਂ ਪਾ ਕੇ ਦੇ ਰਹੀ ਹੈ ਇਸੇ ਤਰ੍ਹਾਂ ਜਿਹੜੇ ਪਸ਼ੂਆਂ ਦਾ ਜਿਹੜਾ ਮੋਬੇਸ਼ੀਆਂ ਦਾ ਨੌਸ ਹੋਇਆ ਬਾਕੀ ਜਿਹੜਾ ਸਮਾਨ ਦਾ ਨੌਸ ਹੋਇਆ ਉਹ ਵੀ ਪੰਜਾਬ ਸਰਕਾਰ ਪੂਰੇ ਦੇਸ਼ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਦੇ ਰਹੀ ਹੈ ਔਰ ਸਭ ਤੋਂ ਜਲਦੀ ਦੇ ਰਹੀ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਵੀ ਕਿਸਾਨ ਹੈ ਮਜ਼ਦੂਰ ਹੈ ਕੋਈ ਦੁਕਾਨਦਾਰ ਹੈ ਕੋਈ ਦਾ ਦਸਤਕਾਰ ਹੈ ਉਹ ਦੁਬਾਰਾ ਤੋਂ ਆਪਣੇ ਜਿਹੜੇ ਹੈਗੇ ਪਰਸਰ ਕੜੇ ਹੋਣ ਆਪਣਾ ਕੰਮ ਕਰ ਸਕਣ ਅਸੀਂ ਇਹਦੇ ਨਾਲ-ਨਾਲ ਜਿਹੜਾ ਪੰਜਾਬ ਸਰਕਾਰ ਨੇ ਹੋਰ ਬਹੁਤ ਵੱਡੇ ਜਿਹੜੇ ਫੈਸਲੇ ਕੀਤੇ ਆ ਕਿ ਜਿਹੜੀ ਖਾੜਾ ਦੇ ਵਿੱਚ ਲੋਕਾਂ ਦੇ ਖੇਤਾਂ ਵਿੱਚ ਮਿੱਟੀ ਆ ਗਈ ਰੇਤ ਆ ਗਈ ਬਜਰੀ ਹੋਸਮਾਨ ਆ ਗਿਆ ਵੀ ਜਿਹਦਾ ਖੇਤ ਉਸੇ ਦੀ ਰੇਤ ਉਹ ਸਾਰਾ ਉਹਨੂੰ ਵੇਚ ਕੇ ਆਪਣਾ ਆਪਣੇ ਅਗਲੀ ਫਸਲ ਵਾਸਤੇ ਤਿਆਰ ਕਰ ਸਕਦੇ ਉਹਦੇ ਨਾਲ ਸਰਕਾਰ ਮਦਦ ਵੀ ਕਰ ਰਹੀ ਆ ਜੇਸੀਬੀ ਮਸ਼ੀਨਾਂ ਭੇਜ ਰਹੀ ਆ ਟਰੈਕਟਰ ਭੇਜ ਰਹੀ ਆ ਜਿਹੜੀ ਵੀ ਚੀਜ਼ ਦੀ ਕਿਸਾਨਾਂ ਨੂੰ ਲੋੜ ਆ ਕਣਕ ਦਾ ਬੀਜ ਦੇ ਰਹੀ ਆ ਉਹਨਾਂ ਨੂੰ ਰਾਦ ਦੇ ਨਾਲ ਵੀ ਤੇ ਖਾਦਾ ਵੀ ਪਹੁੰਚਾਈਆਂ ਜਾ ਰਹੀਆਂ ਆ ਸਭ ਤੋਂ ਵੱਡਾ ਕੰਮ ਇਹ ਆ ਵੀ ਜਿਹੜੇ ਹੜਾ ਦਾ ਆਣ ਦਾ ਵਰਤਾਰਾ ਹੈਗਾ ਇਹ ਆਣ ਵਾਲੇ ਸਮੇਂ ਵਿੱਚ ਵਧੇ ਨਾ ਇਸ ਕਰਕੇ ਜਿਹੜੇ ਦਰਿਆ ਆ ਉਹਨਾਂ ਨੂੰ ਡੂਗੇ ਕੀਤਾ ਜਾਏਗਾ ਚੌੜੇ ਕੀਤਾ ਜਾਏਗਾ ਬੰਨ ਮਜ਼ਬੂਤ ਕੀਤਾ ਜਾਏ ਜਾਣਗੇ ਇਸ ਪਰ ਬਣਾਏ ਜਾਣਗੇ ਸੋ ਇਹ ਸਾਰੇ ਕੰਮ ਜਿਹੜੀ ਹੈਗੀ ਆ ਮਾਨ ਸਰਕਾਰ ਦੂਰੰਦੇਸ਼ੀ ਨਾਲ ਜਿਹੜੀ ਹੈਗੀ ਉਹ ਕਰ ਰਹੀ ਆ ਤਾਂ ਕਿ ਆਣ ਵਾਲੇ ਸਮੇਂ ਦੇ ਵਿੱਚ ਪੰਜਾਬਾ ਨੂੰ ਪੰਜਾਬ ਨੂੰ ਔਰ ਪੰਜਾਬੀਆਂ ਨੂੰ ਇਹ ਤੁਖਾਤ بار بار ਦਾ ਭੁਗਤਨੇ ਪੈਣ ਔਰ ਇਹਦੇ ਨਾਲ ਨਾਲ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀਆਂ ਵੀ ਲਿਖਿਆ ਔਰ ਉਹਨਾਂ ਨੂੰ ਹੋਰ ਵੀ ਜਿੰਨੇ ਉਹਨਾਂ ਦੇ ਮਾਤਰੀ ਆਇਆ ਉਹਨਾਂ ਨੂੰ ਵੀ ਕਨਵੇ ਕੀਤਾ ਕਿ ਤੁਸੀਂ ਇਹਨਾਂ ਦੇ ਕਿਸਾਨਾਂ ਦੇ ਉੱਤੇ ਜੇ ਦੁੱਖ ਦੀ ਘੜੀ ਦੇ ਵਿੱਚ ਇਹ ਨਾ ਕਰੋ ਕਿ ਉਹਨਾਂ ਨੂੰ ਮੁਆਵਜ਼ਾ ਸਿਰਫ 6800 ਰੁਪਏ ਦੇਣਾ ਪੰਜਾਬ ਸਰਕਾਰ ਖਰਚਾ ਕਰ ਰਹੀ ਹੈ ਕੇਂਦਰ ਸਰਕਾਰ ਵੀ ਜਿਹੜਾ ਹੈਗਾ ਆਪਣਾ ਖਜ਼ਾਨੇ ਦਾ ਮੂੰਹ ਖੋਲੇ ਜੇ ਪੰਜਾਬ ਸਰਕਾਰ 15000 ਦੇ ਰਹੀ ਹੈ ਤਾਂ 30000 ਦੇਣ ਇਸੇ ਤਰ੍ਹਾਂ ਜਿਹੜੇ ਮवेशੀ ਆ ਪਛਕਲ ਜਿਹੜਾ ਤਦਾਰੂ ਪਸ਼ੂ ਆ 1 ਲੱਖ ਤੋਂ ਘੱਟ ਨਹੀਂ ਜਾਂਦਾ ਉਹਨੂੰ ਵੀ ਵਿਧਾਨ ਦੀ ਲੋੜ ਹੈ ਮਕਾਨਾਂ ਦਾ ਖਰਾਬਾ ਵਿਧਾਨ ਦੀ ਲੋੜ ਹੈ ਇਹਦੇ ਨਾਲ ਨਾਲ ਜਿਸ ਤਰ੍ਹਾਂ ਉਹਨਾਂ ਨੇ ਗੰਗਾ ਵਾਸਤੇ 42000 ਕਰੋੜ ਦਿੱਤਾ ਹੈ ਗੰਗਾ ਮਈਆ ਦੀ ਸੇਵਾ ਕਰਨ ਪਰ ਸਾਨੂੰ ਵੀ ਜਿਹੜਾ ਹੈਗਾ ਪੰਜਾਬ ਦੇ ਦਿਰਾਵਾ ਵਾਸਤੇ ਵੀ 42000 ਕਰੋੜ ਨਹੀਂ ਬਿਹਾਰ ਨੂੰ ਕੋਸੀ ਵਾਸਤੇ 11500 ਕਰੋੜ ਦਿੱਤਾ ਸਾਨੂੰ ਵੀ 11500 ਕਰੋੜ ਦੇਣ ਅਸੀਂ ਪ੍ਰਧਾਨ ਮੰਤਰੀ ਨੂੰ ਯਕੀਨ ਦਿਵਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਹਰਿਆਣਾ ਦੇ ਵਿੱਚ ਔਰ ਸਾਡੇ ਜਿਹੜੇ ਸਾਡੇ ਉੱਪਰ ਹਿਮਾਚਲ ਔਰ ਜਿਹੜਾ ਹੈਗਾ ਜੰਮੂ ਕਸ਼ਮੀਰ ਹੈ ਇਹਨਾਂ ਸਾਰੇ ਚਾਰੋਂ ਰਾਜਾਂ ਦੇ ਵਿੱਚ ਮੁੜ ਕੇ ਹੜ ਨਹੀਂ ਆਣਗੇ ਇੱਕ ਵਾਰੀ ਜ਼ਰੂਰ ਕੇਂਦਰ ਸਰਕਾਰ ਨੂੰ ਬਾਫੜਨੀ ਚਾਹੀਦੀ ਹੈ ਤੇ ਪੰਜਾਬੀਆਂ ਦੇ ਨਾਲ ਪਿਤਕਰਾ ਨਹੀਂ ਕਰਨਾ ਚਾਹੀਦਾ ਘੱਟੋ ਘੱਟ ਦੁੱਖ ਦੀ ਘੜੀ ਚ ਨਹੀਂ ਕਰਨਾ ਚਾਹੀਦਾ ਸੁਖ ਵੇਲੇ ਜੋ ਮਰਜ਼ੀ ਕਰੀ ਜਾਣ ਬਟ ਇਸ ਵੇਲੇ ਜਦੋਂ ਪੰਜਾਬ ਦੇ ਵਿੱਚ ਮੈਂ ਕਹੂੰਗਾ ਇੱਕ ਸਦੀ ਦੇ ਸਭ ਤੋਂ ਭਿਆਨਕ ਅਖੜ ਆਇਆ ਲੋਕੋ ਦਾ ਸਾਹਮਣਾ ਕਰ ਰਿਹਾ ਪੰਜਾਬ ਸਾਰਾ ਇੱਕ ਮੁੱਠ ਹੋ ਕੇ ਉਹਦੇ ਨਾਲ ਖੜਾ ਹੋਇਆ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਵੇਲੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹ ਸਾਥ ਦੇਵੇ ਸਾਡਾ ਚਾਹੇ ਸਾਡੇ ਸਕੂਲ ਖਰਾਬ ਹੋਏ ਆ ਸੜਕਾਂ ਖਰਾਬ ਹੋਈਆਂ ਸਾਡੇ ਹਸਪਤਾਲ ਖਰਾਬ ਹੋਏ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਵੇ ਇਸ ਲਈ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨਾਲ ਖੜਨਾ ਚਾਹੀਦਾ ਰਾਜਨੀਤੀ ਨਹੀਂ ਕਰਨੀ ਚਾਹੀਦੀ ਜੋ ਪੰਜਾਬ ਸਰਕਾਰ ਮਾਰ ਸਾਹਿਬ ਦੀ ਸਰਕਾਰ ਭਗਵਤਪਾਲ ਸਾਰੇ ਮੰਤਰੀ ਐਮ ਐਨ ਏ ਜ਼ਿਲ੍ਹਾ ਪ੍ਰਸ਼ਾਸਨ ਸਾਰੇ ਇਹਨਾਂ ਨੇ ਹੜ੍ਹਾਂ ਦੇ ਵਿੱਚ ਵੀ ਦਿਨ ਰਾਤ ਕੀਤਾ ਔਰ ਹੁਣ ਵੀ ਕਿਸਾਨਾਂ ਦੇ ਨਾਲ ਅਸੀਂ ਚਕਾਨਦ ਤਰ੍ਹਾਂ ਖੜੇ ਆ ਔਰ ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ ਬਹੁਤ ਬਹੁਤ ਧੰਨਵਾਦ ਸਰ ਸਾਹਿਬ 1600 ਕਰੋੜ ਦੇ ਜਿਹੜਾ ਪੈਕੇਟ ਕੇੰਦਰ ਸਰਕਾਰ ਨੇ 50 ਸਰਕਾਰ ਕਹਿ ਰਹੀ ਹੈ ਤੱਕ ਉਹਦੀ ਇੱਕ ਵੀ ਕਿਸ਼ਤ ਨਹੀਂ ਆਈ ਕੀ ਕਹਿਣਾ ਨਹੀਂ ਕੋਈ ਪੈਸਾ ਨਹੀਂ ਦਿੱਤਾ ਜੀ ਉਹਨਾਂ ਨੇ ਕੋਈ ਕੋਈ ਪੈਸਾ ਨਹੀਂ ਦਿੱਤਾ ਕੱਲ ਤੁਹਾਡੇ ਜਿਹੜੇ ਹਿਮਾਚਲ ਦੇ ਉਹਨਾਂ ਦੀ ਵੀ ਸਟੇਟਮੈਂਟ ਆਈ ਹੈ ਕਿ ਉਹਨਾਂ ਨੇ ਵੀ ਕੋਈ ਪੈਸਾ ਨਹੀਂ ਦਿੱਤਾ ਕੇਂਦਰ ਸਰਕਾਰ ਜਿਹੜਾ ਹੈਗਾ ਉਹ ਜਿਹੜੇ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਆ ਜਾਂ ਕਿਸੇ ਹੋਰ ਪਾਰਟੀ ਦੀ ਆ ਜਿਹੜੀ ਕਨਾਲ ਬੀਜੇਪੀ ਸਰਕਾਰ ਹੈ ਉਹਨਾਂ ਨਾਲ ਮਤਰੀ ਮਾੜਾ ਵਿਹਾਰ ਕਰਦੀ ਆ ਜੋ ਕਿ ਚੰਗੀ ਕਰਦੇ ਆ ਬਾਰਡਰ ਸਟੇਟਸ ਆ ਜਿਵੇਂ ਲਦਾਖ ਦਾ ਦੇਖ ਲਓ ਤੁਸੀਂ ਮਨੀਪੁਰ ਦਾ ਦੇਖ ਲਓ ਪੰਜਾਬ ਦੇ ਨਾਲ ਹੋਣ ਸਾਰੀਆਂ ਨਸ਼ੇ ਵਾਲੀਆਂ ਡਰੋਨਸ ਪੰਜਾਬ ਚ ਕਿਉਂ ਆ ਰਹੀਆਂ ਆ ਬਾਰਡਰ ਤਾਂ ਰਾਜਸਥਾਨ ਨਾਲ ਵੀ ਲੱਗਦਾ ਬਾਰਡਰ ਤਾਂ ਗੁਜਰਾਤ ਨਾਲ ਵੀ ਲੱਗਦਾ ਗੁਜਰਾਤ ਦੀ ਪੋਰਟ ਤੋਂ ਨਸ਼ਾ ਪੰਜਾਬ ਚ ਕਿਉਂ ਆ ਰਿਹਾ ਜੀ ਮਤਲਬ ਪੰਜਾਬ ਨੂੰ ਫਲਡ ਕੀਤਾ ਜਾ ਰਿਹਾ ਨਸ਼ੇ ਦੇ ਨਾਲ ਇਹ ਸਾਰਾ ਵਰਤਾਰਾ ਠੀਕ ਨਹੀਂ ਹੈ ਪੰਜਾਬ ਨੂੰ ਕਿਤੇ ਨਾ ਕਿਤੇ ਸਟੇਬਲਾਈਜ਼ ਕਰਨ ਵਾਲਾ ਐਸੋ ਨੇ ਲੋੜ ਹੈ ਕਿ ਕੀਲਿੰਗ ਕੱਟ ਦਿੱਤਾ ਜਾਵੇ ਜਿਹੜੀ ਕੇਂਦਰੀ ਸਰਕਾਰ ਹੈ ਉਹ ਮਾਈ ਬਾਪ ਸਾਰੇ ਦੇਸ਼ ਦੀ ਹੁੰਦੀ ਹੈ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਐਸੋ ਨੇ ਜਿਹੜਾ ਹੈਗਾ ਪੰਜਾਬ ਦੇ ਨਾਲ ਖੜਨ ਪੰਜਾਬੀਆਂ ਦੇ ਨਾਲ ਖੜਨ ਔਰ ਪੰਜਾਬ ਦੇ ਕਿਸਾਨ ਮਜ਼ਦੂਰ ਜਿਹੜਾ ਵੱਡਾ ਚਾਹੇ ਵਪਾਰੀ ਹੈ ਆੜਤੀਆ ਹੈ ਸ਼ੈਲਰ ਵਾਲਾ ਈਵਨ ਇਥੋਂ ਤੱਕ ਕਿ ਜਿਹੜਾ ਹੈਗਾ ਬਿਮਾਰੀਆਂ ਦੀ ਮਾਰ ਗਈ ਹੈ ਸਾਰੀ ਜਿਹੜੀ ਬੋਨੀ ਵਾਇਰਸ ਆ ਉਹਦੀ ਬਹੁਤ ਮਾਰ ਗਈ ਹੈ ਹਲਦੀ ਰੋਗ ਹੈ ਫੰਗਸ ਰੋਗ ਹੈ ਕਾਲੇ ਕਾਲੇ ਦਾਣੇ ਦਾ ਰੋਗ ਆ ਵੀ ਫੰਗਸ ਹੈ ਉਹਨਾਂ ਦੀ ਮਾਰ ਵੀ ਬਹੁਤ ਪਈ ਹੈ ਤੇ ਕੇਂਦਰ ਸਰਕਾਰ ਨੂੰ ਐਸੋਨੇ ਜਿਹੜਾ ਹੈਗਾ ਉਹ ਕਿਸਾਨਾਂ ਦੇ ਨਾਲ ਵਰਕਿੰਗ ਕਰਾਸ ਦੇ ਨਾਲ ਖੜਨਾ ਚਾਹੀਦਾ ਰਾਜਨੀਤੀ ਨਹੀਂ ਕਰਨੀ ਚਾਹੀਦੀ ਮਾਰਬਰ ਡਾਕਟਰ ਜੀ ਤੁਸੀਂ ਕੋਪੋਜੀਤ ਜੀ ਜਵਾਬ ਦਿਓ ਐਸਡੀਆਰ ਐਕਟ ਦੇ ਵਿੱਚ ਸ਼ੋਰ ਕੰਮ ਦੀ ਵੀ ਗੱਲ ਕੀਤੀ ਗਈ ਹੈ ਕਿ ਮੁਆਵਜ਼ੇ ਦੇ ਵਿੱਚ ਵਾਅਦਾ ਕਰੇ ਕੇਂਦਰ ਸਰਕਾਰ ਨੀਮਾ ਨੂੰ ਬਦਲੇ ਉਸ ਬਾਰੇ ਕੀ ਕਹਿਣਾ ਚਾਹੋ ਹਾਂ ਉਹੀ ਹੈ ਜੀ ਮਤਲਬ ਮੁਖਵਤੀ ਸਾਹਿਬ ਨੇ ਚਿੱਠੀ ਵੀ ਲਿਖਿਆ ਵੀ ਤੁਸੀਂ ਜੇ ਕਿਸਾਨ ਦਾ ਨੁਕਸਾਨ ਹੋ ਗਿਆ ਉਹਨੂੰ 50000 ਮਾਨੂੰ ਕਿੱਲਾ ਮਿਲਣਾ ਚਾਹੀਦਾ ਤਾਂ ਜਾ ਕੇ ਆਪਣੇ ਪੈਰਾਂ ਸਰ ਘੜਾ ਹੋ ਸਕਦਾ ਇਹਨਾਂ ਨੇ ਠਾਕ ਮਾਨੂੰ ਕੁਝ ਕੁਝ ਵੀ ਨਹੀਂ ਹੈ 800 ਰੁਪਏ ਬਾਕੀ ਤਾਂ ਸਾਰਾ ਜਿਹੜਾ ਪੰਜਾਬ ਸਰਕਾਰ ਦੇ ਰਹੀ ਉਹਦੇ ਵਿੱਚੋਂ ਵੀ 25% ਸਾਡਾ ਹੈ ਸੋ ਕੇਂਦਰ ਸਰਕਾਰ 5000 ਰੁਪਏ ਦੇ ਰਹੀ ਹੈ ਇਸੇ ਤਰ੍ਹਾਂ ਜੇ ਕੋਈ ਕਿਸੇ ਦਾ ਮਕਾਨ गिर ਗਿਆ 6000 ਰੁਪਏ ਮਿਲਣਾ ਉਹਨੂੰ 6000 ਰੁਪਏ ਚ ਕੀ ਹੁੰਦਾ 40000 ਪੰਜਾਬ ਸਰਕਾਰ ਨੇ ਕੀਤਾ ਪੰਜ ਪੰਜ ਕਿੱਲਿਆਂ ਦੀ ਲਿਮਟ ਲਾਈ ਹੋਈ ਆ ਉਹਦਾ ਜੇ ਕਿਸਾਨ ਹੈ ਉਹਨੇ 10 ਕਿੱਲੇ ਜੇ ਕੋਈ ਟਰੈਕਟਰ ਰੱਖ ਕੇ ਕੀਤੀ ਕਰਦਾ ਜਿਹੜਾ ਵੇਚ-ਵੇਚ ਵੀ ਨਾ ਕਿਸਾਨ ਆ ਜਾਂ 2 2.5 5 ਏਕੜ ਉਹਦੀ ਜ਼ਮੀਨ ਹੈ ਉਹ 5-10 ਕਿੱਲੇ ਲੈ ਕੇ ਝੋਨਾ ਲਾਂਦਾ ਨਾ ਜਿਹੜਾ ਕਿ ਕੇਂਦਰ ਕੇਂਦਰ ਨੂੰ ਜਾਂਦਾ ਜਿਹੜਾ ਅਨਾਜ ਫ੍ਰੀ ਵੰਡਦੇ ਆ ਇਹ 5 ਏਕੜ ਦੀ ਲਿਮਟ ਕਿਉਂ ਦੀ ਜਿੰਨੇ ਕਿ ਜਿੰਨੇ ਕਿੱਲੇ ਵੇਚਿਆ ਉਹਦਾ ਮਿਲਣਾ ਚਾਹੀਦਾ ਉਹ ਮੁਆਵਜ਼ਾ ਸੋ ਇਹ ਜਿਹੜੇ ਹੈਗੇ ਇਹ ਸਾਰੇ ਵਿਤਕਰੇ ਆ ਜੀ ਇਹ ਸਾਰੇ ਮਤਲਬ ਪ੍ਰੈਜੂਡਿਸ ਹਾਂ ਉਹਦਾ ਪੰਜਾਬ ਦੇ ਖਿਲਾਫ ਮਤਲਬ ਇਹ ਮਾੜਾ ਬਿਹੇਵੀਅਰ ਦਾ ਸਾਰਾ ਹੈਗਾ ਨਹੀਂ ਹੋਣਾ